ਇਹ ਕਦੋਂ ਦਾ ਐਕਸਪਾਇਰ ਹੋਇਆ ਪਤਾ ਹੈ?
ਨਹੀਂ।
ਕਦੇ ਇਹਨੂੰ ਹੱਥ ਲਾਇਆ?
ਨਹੀਂ, ਹੱਥ ਹੱਥ ਤੇ ਲਾਉਂਦੇ ਨੇ, ਵੇਖਿਆ ਨਹੀਂ ਐਵੇਂ ਕਿ ਅੰਗਰੇਜ਼ੀ ਨਹੀਂ ਆਉਂਦੀ, ਕਰੀਏ ਕੀ ਕੀ ਕਰੀਏ, ਅੰਗਰੇਜ਼ੀ ਨਹੀਂ ਆਉਂਦੀ।
ਫਿਰ ਕਿਉਂ ਨਹੀਂ ਵੇਖਿਆ? ਤੁਸੀਂ ਬੱਚੋ ਪੜ੍ਹੇ ਲਿਖੇ ਹੋ, ਤੁਹਾਨੂੰ ਪਤਾ ਇਹ ਕਿਸ ਵਾਸਤੇ ਕੰਮ ਆਉਂਦਾ ਹੈ? ਕੀ ਕੰਮ ਆਉਂਦਾ ਹੈ?
ਅੱਗ ਬੁਝਾਉਣ ਨੂੰ।
ਔਰ ਜਦੋਂ ਇਹ ਐਕਸਪਾਇਰ ਹੋ ਜਾਏ ਫਿਰ ਇਹ ਕੰਮ ਕਰੂਗਾ ਕਿ ਨਹੀਂ ਕਰੂਗਾ? ਨਹੀਂ ਕਰੂਗਾ ਨਾ। ਇਹ ਪਤਾ ਕਦੋਂ ਦਾ ਬਣਿਆ ਹੋਇਆ ਹੈਗਾ? ਜਦੋਂ ਤੁਹਾਡਾ ਜਨਮ ਵੀ ਨਹੀਂ ਹੋਇਆ, ਦੋ ਹਜ਼ਾਰ ਦਸ ਦਾ ਬਣਿਆ ਹੋਇਆ ਹੈ।
ਚਲੋ
ਕੀ ਉਹਨੇ ਕੰਮ ਕਰ ਰਿਹਾ ਹੋਊਗਾ? ਖੁਦਾ ਨਾ ਖਾਸਤਾ ਗੱਡੀ 'ਚ ਕੁਛ ਹੋ ਜਾਏ ਫਿਰ?
ਮੁੱਲ ਹੀ ਲਿਆਂਦੀ ਗੱਡੀ ਵੀ।
ਤੁਹਾਡੇ ਮਾਪਿਓ ਨੂੰ ਕਹੋ ਥੋੜ੍ਹਾ ਜਿਹਾ ਸੇਫਟੀ ਵਾਲੀ ਗੱਡੀਆਂ ਭੇਜਣਾ ਹੈ, ਤਾਂ ਬੱਚੇ ਗਰਮੀਆਂ 'ਚ ਮਰ ਰਹੇ ਹੋ ਤੁਸੀਂ। ਕੁਮਾਰ, ਜ਼ਿਲ੍ਹਾ ਬਾਲ ਸੁਰੱਖਿਆ ਅਫਸਰ, ਤਰਨਤਾਰਨ।
ਸਰ, ਕਿਸ ਤਰ੍ਹਾਂ ਚੈਕਿੰਗ ਕੀਤੀ ਜਾ ਰਹੀ?
ਅ, ਸ਼੍ਰੀ ਮਾਨਯੋਗ ਸ਼੍ਰੀ ਅ, ਡਿਪਟੀ ਕਮਿਸ਼ਨਰ ਸ਼੍ਰੀ ਸੰਦੀਪ ਕੁਮਾਰ ਆਈਏਐਸ ਜੀ ਦੇ ਵੱਲੋਂ ਅਤੇ ਐਸਐਸਪੀ ਸ਼੍ਰੀ ਗੁਰੂ ਤੋਂ ਅ, ਗੌਰਵ ਤੋਰਾ ਜੀ ਵੱਲੋਂ ਸਖਤ ਹਦਾਇਤਾਂ ਹੈ ਕਿ ਜ਼ਿਲ੍ਹੇ ਦੇ ਵਿੱਚ ਜਿਹੜੀ ਕੰਡਮ ਸੇਫ ਸਕੂਲ ਵਾਹਨ ਪਾਲਿਸੀ ਦੀ ਨਿਯਮਾਂ ਨੂੰ ਪਾਸ ਨਹੀਂ ਕਰ ਰਹੀਆਂ ਹੈਗੀਆਂ ਸਕੂਲ ਬੱਸਾਂ ਨੂੰ ਇੰਪਾਊਂਡ ਕਰਨਾ ਹੈਗਾ, ਤੇ ਉਸ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਜੀ ਦੇ ਦਿਸ਼ਾ ਨਿਰਦੇਸ਼, State Commission for Protection of Child Rights ਦੀ ਦਿਸ਼ਾ ਨਿਰਦੇਸ਼ਾਂ ਹੇਠ ਇਹ ਚੈਕਿੰਗਾਂ ਚੱਲ ਰਹੀਆਂ ਲਗਾਤਾਰ ਔਰ ਇਹ ਲਗਾਤਾਰ ਚੱਲਣਗੀਆਂ। ਅੱਜ ਤੋਂ ਦਸ ਸਾਲ ਤੱਕ ਲਗਾਤਾਰ ਇਹਨਾਂ ਨੂੰ ਚਲਾਨ ਕੱਟ ਕੱਟ ਕੇ ਬੜਾ ਸਮਝਾ ਲਿਆ ਹੈਗਾ, ਟਾਈਮ ਬੌਂਡ ਵੀ ਕਰਕੇ ਟਾਈਮ ਵੀ ਦੇ ਦਿੱਤਾ ਹੈ, ਪ੍ਰਿੰਸੀਪਲਾਂ ਨੂੰ ਵੀ ਕਹਿ ਦਿੱਤਾ ਹੈਗਾ, ਪਰ ਹੁਣ ਇਹ ਉਹ ਮੌਕਾ ਨਹੀਂ ਹੈ ਵੀ ਮੈਂ ਬੱਚਿਆਂ ਦੀ ਜ਼ਿੰਦਗੀ ਤੇ ਖੇਲ ਸਕਾਂ। ਮੈਂ ਅੱਜ ਬੱਚਿਆਂ ਦੀ ਸੇਫਟੀ ਵਾਸਤੇ ਹਰ ਇੱਕ ਗੱਡੀ ਇੰਪਾਊਂਡ ਕਰਨੀ ਹੈ ਜਿਹੜੀ ਨਿਯਮ ਪੂਰੇ ਨਹੀਂ ਕਰਨਗੀ। ਪੇਰੈਂਟਸ ਨੂੰ ਵੀ ਰਿਕੁਐਸਟ ਕਰਦਾ, ਕਾਈਂਡਲੀ ਆਪਦੇ ਜਿਹੜੇ ਸਕੂਲ ਦੀ ਬੱਸਾਂ ਹੈਗੀਆਂ, ਬੱਚਿਆਂ ਨੂੰ ਸੇਫਟੀ ਵੱਲ ਆਪਦੇ ਉਹਨਾਂ ਬੱਚਿਆਂ ਦੇ ਮੂੰਹ ਨੂੰ ਵੇਖੋ ਤੇ ਉਹਨਾਂ ਦੀ ਜਾਨ ਬਚਾਉਣ ਵਾਸਤੇ ਗੱਡੀਆਂ ਨੂੰ ਕੰਪਲੀਟ ਕਰਵਾਓ ਤਾਂ ਜੋ ਬੱਚਿਆਂ ਦੀ ਜ਼ਿੰਦਗੀ ਸੇਫ ਰਹੇ। ਤੁਹਾਡਾ ਬੱਚਾ ਆਈਏਐਸ ਆਈਪੀਐਸ ਤਾਂ ਹੀ ਬਣ ਸਕਦਾ ਜੇ ਉਹਦੀ ਜ਼ਿੰਦਗੀ ਹੈਗੀ ਹੈ।
ਸਰ, ਕੀ ਲੱਗ ਰਿਹਾ ਬੱਸਾਂ ਦੀ ਹਾਲਤ, ਕੰਡੀਸ਼ਨ ਕਿਸ ਤਰ੍ਹਾਂ?
ਤੁਸੀਂ ਅੱਜ ਦੇਖਿਆ ਮੈਂ ਇੱਕ ਫਾਇਰ ਐਕਸਟੈਂਸ਼ਨ ਕੱਢਿਆਗਾ, ਕਦੇ ਉਸ ਡਰਾਈਵਰ ਨੇ ਉਹਨੂੰ ਗੱਡੀ ਨੂੰ ਐਕਸਟੈਂਸ਼ਨ ਨੂੰ ਕੱਢਿਆ ਕਰਿਆ ਦਿਖਾਇਆ? ਆਹ ਦੇਖੋ, ਇੱਕ ਦੋ ਹਜ਼ਾਰ ਦਸ ਦਾ ਮੈਨੂਫੈਕਚਰਿੰਗ ਹੈਗਾ। ਸੋਚੋ ਇਹ ਦੋ ਹਜ਼ਾਰ ਦਸ ਦਾ, ਚੌਦਾਂ ਸਾਲ ਪਹਿਲਾਂ ਦਾ, ਕੀ ਚੱਲ ਰਿਹਾ ਹੋਵੇਗਾ? ਖੁਦਾ ਨਾ ਖਾਸਤਾ ਕੋਈ ਦੁਰਘਟਨਾ ਘਟ ਜਾਏ, ਕੀ ਹੋਊਗਾ?
ਸਰ, ਜਿੰਨੇ ਵੀ ਵੇਖਣ, ਕੋਈ ਮੈਡੀਸਨ ਕਿਸੇ ਕੋਲ ਵੀ ਹੈਗੀ? First aid ਬਾਕਸ
medicine kit ਅੱਜ ਮੈਂ ਉਹਨਾਂ ਨੂੰ ਇੰਪਾਊਂਡ ਵੀ ਕਰ ਰਿਹਾ ਤੇ ਚਲਾਨ ਵੀ ਕੱਟ ਰਿਹਾ ਹੈਗਾ। ਜਿਹੜੀ ਓਵਰਲੋਡਡ ਹੈ ਉਹਨਾਂ ਦੇ ਓਵਰਲੋਡ ਚਲਾਨ ਕੱਟ ਰਿਹਾ, ਔਰ ਇਹ ਬਖਸ਼ੇ ਨਹੀਂ ਜਾਣਗੇ। ਦੇਖੋ, ਰੋਸ਼ ਮੁਜ਼ਾਹਰਾ ਕਰ ਰਹੇ ਆ ਸੜਕਾਂ ਦੇ ਉੱਤੇ, ਹਨਾ?
ਸਰ, ਇਹ ਕੰਟੀ
ਮੈਂ ਤਾਂ ਇਹ ਸਮਝ ਨਹੀਂ ਆ ਰਹੀ ਕਿੱਥੇ ਮੇਰੀ ਸਪੋਰਟ ਕਰਨ ਵੀ ਮੈਂ ਬੱਚਿਆਂ ਦੀ ਜਾਨ ਬਚਾ ਰਿਹਾ, ਸਪੋਰਟ ਕਰਨ ਦੀ ਬਜਾਏ ਵਿਰੋਧ ਕਰ ਰਹੇ ਆ, ਪਰ ਇਹ ਵਿਰੋਧ ਗਲਤ ਹੈਗਾ।
ਸਰ, ਇਹ ਕੰਟੀਨਿਊ ਚੱਲੇਗਾ?
ਲਗਾਤਾਰ ਚੱਲੇਗਾ ਜੀ ਔਰ ਜ- ਤਰਨਤਾਰਨ ਜ਼ਿਲ੍ਹੇ ਦੇ ਹਰ ਇੱਕ ਕੋਨੇ ਤੱਕ ਜਾਏਗਾ, ਬਾਰਡਰ ਏਰੀਆ ਤੱਕ ਜਾਏਗਾ ਇਹ।
ਸਰ, ਇਹ ਇਹ ਕਿਹੜਾ ਸਕੂਲ ਹੈਗਾ ਜਿੱਥੇ ਹੁਣ ਤੁਸੀਂ ਕੀਤਾ ਹੈ?
ਇਹ ਸੈਂਟ ਫਰਾਂਸਿਸ ਸਕੂਲ ਹੈਗਾ। ਇਹਨਾਂ ਦੇ ਪ੍ਰਿੰਸੀਪਲ ਨੂੰ ਮੈਂ ਪਿਛਲੀ ਵਾਰ ਮਿਲ ਕੇ ਸਖਤ ਹਦਾਇਤ ਕੀਤੀ ਸੀ ਵੀ ਜਾਂ ਤਾਂ ਸੁਧਾਰ ਲਓ ਗੱਡੀਆਂ। ਈਵਨ ਕਿ ਤੁਸੀਂ ਖੁਦ ਦੇਖੋ, ਇਹ ਸਕੂਲ ਪ੍ਰਮਾਈਸਿਸ ਹੈ, ਸਕੂਲ ਪ੍ਰਮਾਈਸਿਸ ਦੇ ਅੰਦਰ ਪ੍ਰਾਈਵੇਟ ਗੱਡੀਆਂ ਖੜਾ ਰੱਖੀਆਂ। ਸਕੂਲ ਪ੍ਰਮਾਈਸਿਸ ਦੇ ਅੰਦਰ ਜੇ ਪ੍ਰਾਈਵੇਟ ਗੱਡੀ ਆ ਰਹੀ, ਇਟਸ ਮੀਨ ਇਹ ਸਕੂਲ ਦੀ ਪ੍ਰਾਪਰਟੀ ਹੈ ਔਰ ਜੇ ਬੱਚੇ ਹੈਗੇ ਉਹ ਸਕੂਲ ਦੀ ਹੀ ਪ੍ਰਾਪਰਟੀ ਹੈਗੀ ਹੈ।
ਸਰ, ਇਹ ਵੇਖਣਾ ਗੱਡੀਆਂ ਉੱਤੇ ਨਾਮ ਕੁਝ ਵੀ ਨਹੀਂ ਲਿਖਿਆ ਹੈ।
ਉਹੀ ਕਹਿ ਰਿਹਾ ਮੈਂ, ਜੇ ਨਾਮ ਨੰਬਰ ਨਹੀਂ ਹੈਗਾ ਫਿਰ ਸਕੂਲ ਦੀ ਪ੍ਰਾਪਰਟੀ ਹੈ, ਸਕੂਲ ਦੇ ਅੰਦਰ ਆ ਰਹੇ ਹੈਗੇ। ਠੀਕ।
ਇਹ ਸਖਤ ਕਾਰਵਾਈ ਹੈ।
ਤੇ ਮੇਰੀ ਹੁਣ ਸਖਤ ਕਾਰਵਾਈ ਹੋਗੀ ਇਸ ਤੋਂ ਇਲਾਵਾ।
ਠੀਕ।
ਜਾਂ ਫਿਰ ਪਲੀਜ਼ ਰਿਕੁਐਸਟ ਸਮਝੀ, ਜਿਹੜੀ ਡੇਟ ਦਾ ਤੈਨੂੰ ਹੀ ਨਹੀਂ ਪਤਾ ਵੀ ਉਹ ਕਦੋਂ ਐਕਸਪਾਇਰੀ ਹੋਣੀ ਹੈ, ਤੂੰ ਕਿਵੇਂ ਲੈ ਲੇਗਾ? ਚੱਲ ਮਹੀਨਾ ਹੋ ਗਿਆ ਨਾ, ਸਿਰ ਦਰਦ ਹੋ ਰਿਹਾ।
ਹੋ ਰਿਹਾ ਨਹੀਂ ਹੋ ਰਿਹਾ? ਜੇ ਹੋ ਰਿਹਾ ਤਾਂ ਮੈਨੂੰ ਦੱਸ, ਮੈਂ ਉਸ ਤੋਂ ਬੋਲੀ ਦੇਣਾ ਹੈ। ਤੈਨੂੰ ਪਤਾ ਨਾ ਮਹੀਨੇ ਪਹਿਲਾਂ ਲਿੱਤੀ ਹੈ। ਤੂੰ ਨਹੀਂ ਲੇਗਾ, ਖੁਦ ਨਹੀਂ ਲੇਗਾ।
ਹਾਂਜੀ ਸਰ, ਅੱਜ ਸੰਤ ਫਰੈਂਸਿਸ ਸਕੂਲ ਦੇ ਬਾਹਰ ਨਾਕਾ ਲਾਇਆ, ਕਿੰਨੇ ਕੁ ਚਲਾਨ ਕੱਟੇ ਗਏ, ਕਿੰਨੀਆਂ ਗੱਡੀਆਂ ਬੌਂਡ ਕੀਤੀਆਂ ਗਈਆਂ?
ਮਾਨਯੋਗ ਡੀਸੀ ਸਾਹਿਬ, ਐਸਐਸਪੀ ਸਾਹਿਬ ਬਹਾਦਰ ਦੇ ਹੁਕਮਾਂ ਦੇ ਨਾਲ ਡੇਲੀ ਚੈਕਿੰਗ ਸਕੂਲਾਂ ਦੀ ਕੀਤੀ ਜਾ ਰਹੀ ਹੈ। ਅੱਜ ਸੈਂਟ ਫਰਾਂਸ ਸਕੂਲ ਦੀ ਚੈਕਿੰਗ ਕੀਤੀ ਗਈ। ਡੀਸੀ ਅਫਸਰ ਸਾਡੇ ਨਾਲ ਬਾਲ ਵਿਭਾਗ ਤੋਂ ਰਜੇਸ਼ ਕੁਮਾਰ ਜੀ ਆਏ, ਜਿਹੜੇ ਕਿ ਅੱਜ ਓਵਰਲੋਡ ਬੱਚੇ ਲਾਉਂਦੇ ਗੱਡੀਆਂ ਦੇ, ਉਹਨਾਂ ਦੇ ਪੰਦਰਾਂ ਕੁ ਚਲਾਨ ਕੀਤੇ ਗਏ।
ਕਿੰਨੀ ਕੁ ਓਵਰਲੋਡ ਗੱਡੀਆਂ ਨੇ ਕੱਟੇ ਗਏ ਚਲਾਨ ਸਰ?
ਕਿਸੇ ਵਿੱਚ ਪੰਦਰਾਂ ਬੱਚੇ ਸੀਗੇ, ਕਿਸੇ ਦੇ ਵਿੱਚ ਵੀਹ ਬੱਚੇ ਵੱਧ ਸੀਗੇ, ਉਹਨਾਂ ਦੇ ਜਿਹੜੇ ਚਲਾਨ ਕੀਤੇ ਗਏ।
ਈ ਰਿਕਸ਼ਾ ਕੋਈ ਕੀਤੇ ਬੌਂਡ ਜਾਂ ਨਹੀਂ ਸਰ?
ਆਹ ਗੱਡੀ ਜਿਹੜੀ ਖੜੀ ਤੁਹਾਡੇ ਸਾਹਮਣੇ ਬੰਦ ਕੀਤੀ।
ਈ ਰਿਕਸ਼ਾ ਕੋਈ?
ਈ ਰਿਕਸ਼ਾ ਨੇ ਅਜੇ ਤੱਕ ਸਾਡੇ
ਅੱਛਾ, ਸਾਰੀਆਂ ਵੈਨਾਂ ਕੀਤੇ। ਕੋਈ ਬੌਂਡ ਹੋਈ ਗੱਡੀ ਕੋਈ?
ਨਹੀਂ, ਬੌਂਡ ਇੱਕੋ ਗੱਡੀ ਹੈ।
ਬੌਂਡ ਵੀ ਨਹੀਂ ਕੋਈ ਹੈ ਸਰ? ਇੱਕ ਗੱਡੀ ਹੋਈ ਸਰ, ਠੀਕ ਹੈ ਸਰ।